ਨਿਸ਼ਾਨ ਪੈਦਾ ਕਰਦਾ। ਜੱਫੇ ਤਾਂ ਲੱਗਦੇ ਹਰੇਕ ਨੂੰ ਨੇ, ਪਰ ਦਲੇਰੀ ਵੱਡੀ ਚਾਹੀਦੀ ਹੈ। ਅੜੇ ਹੋ ਗੱਡੇ ਨੂੰ।
ਲਓ ਐਲਾਨ, ਐਲਾਨ, ਲੁੱਦਰ ਦੀਆਂ ਪੰਜ ਰੇਡਾਂ ਸਾਢੇ ਸੱਤ ਲੱਖ ਦੀਆਂ। ਲੁੱਦਰ ਦੀਆਂ ਪੰਜ ਰੇਡਾਂ ਸਾਢੇ ਸੱਤ ਲੱਖ ਦੀਆਂ, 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 ਸਾਢੇ ਸੱਤ ਲੱਖ ਦੀਆਂ। ਡੜਵੇ ਵਾਲਾ ਲੁੱਦਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸਾਢੇ ਸੱਤ ਲੱਖ ਢੰਡਿਆਂ ਦਾ ਕੱਪ, ਸਾਢੇ ਸੱਤ ਲੱਖ ਢੰਡਿਆਂ ਦਾ ਕੱਪ, ਸਾਢੇ ਸੱਤ ਲੱਖ ਉਹ ਢੰਡਿਆਂ ਦਾ ਕੱਪ, ਸਾਢੇ ਸੱਤ ਲੱਖ। ਉਹ ਰਣਜੀਤ ਪ੍ਰਧਾਨ ਦਾ ਕੱਪ ਲੱਗਿਆ ਸਾਢੇ ਸੱਤ ਲੱਖ। ਇਹ ਹੈ ਰਣਜੀਤ ਢੰਡੇ ਦਾ ਕੱਪ, ਇਹ ਹੈ ਰਣਜੀਤ ਢੰਡੇ ਦਾ ਕੱਪ ਲੱਗਿਆ ਸਾਢੇ ਸੱਤ।
Mani Mallian ਵਾਲਾ, Mani Mallian ਵਾਲਾ ਇਤਿਹਾਸ ਸਿਰਜ ਗਿਆ।